ਸਿਮਰਨ ਦੀ ਮਹਾਨ ਸ਼ਕਤੀ ਨਾਲ ਹੀ ਭਗਤ ਉੱਪਰ ਜਾ ਸਕਦਾ ਹੈ। ਪੌੜੀ ਤੋਂ ਬਗੈਰ ਆਕਾਸ਼ ਮਾਰਗ ਵਿੱਚ ਚੜ੍ਹਨਾ ਕਿਤਨਾ ਕਠਿਨ ਯੋਗ ਹੈ, ਜੋ ਰਿਖੀ ਭਾਰਦਵਾਜ ਜੀ ਚੜ੍ਹ ਗਏ ਸਨ। ਅਜੇ ਦੁਨੀਆ ਵਿੱਚ ਕੋਈ ਬਾਣੀ ਨਹੀਂ ਸੀ, ਨਾ ਕੋਈ ਸ਼ਬਦ ਰਚਨਾ ਸੀ। ਬਾਣੀ ਤੋਂ ਬਗੈਰ ਪਰਮਾਤਮਾ ਨੂੰ ਢੂੰਡਣਾ ਬੜਾ ਮੁਸ਼ਕਲ, ਕਾਲੀ ਰਾਤ ਵਰਗਾ ਧੁੰਦੂ ਮਾਰਗ ਹੁੰਦਾ ਹੈ। ਜਿਸ ਤਰ੍ਹਾਂ ਹਨੇਰੇ ਵਿੱਚ ਪਈ ਚੀਜ਼ ਨਹੀਂ ਦਿਸਦੀ, ਇਸੇ ਤਰ੍ਹਾਂ ਗੁਰਬਾਣੀ ਤੋਂ ਬਿਨਾਂ ਪਰਮਾਤਮਾ ਦੀ ਮੂਰਤੀ ਨਹੀਂ ਦਿਸਦੀ। ਗੁਰਬਾਣੀ ਜੀਵਾਂ ਵਾਸਤੇ ਚਿੱਟੀ ਚਾਨਣੀ ਹੁੰਦੀ ਹੈ, ਜੋ ਜੀਵ ਦੇ ਅੰਦਰ ਪ੍ਰਕਾਸ਼ ਕਰਕੇ ਪਰਮਾਤਮਾ ਦਾ ਦਰਸ਼ਨ ਕਰਾ ਦਿੰਦੀ ਹੈ। ਗੁਰਬਾਣੀ ਤੋਂ ਬਿਨਾਂ ਦੁਨੀਆ ਵਿੱਚ ਧੁੰਦੂਕਾਰ ਛਾਇਆ ਰਹਿੰਦਾ ਹੈ। ਜੀਵਾਂ ਦੇ ਮਨਾਂ ਅੰਦਰ ਕਾਲੀ ਰਾਤ ਪਈ ਰਹਿੰਦੀ ਹੈ, ਗਿਆਨ ਦਾ ਸਵੇਰਾ ਨਹੀਂ ਚੜ੍ਹਦਾ, ਪਰਮਾਤਮਾ ਨੂੰ ਢੂੰਡਣ ਵਾਲਾ ਕੋਈ ਰਸਤਾ ਨਹੀਂ ਲੱਭਦਾ। ਗੁਰਬਾਣੀ ਪੜ੍ਹੇ ਸੁਣੇ ਬਿਨਾਂ ਜੀਵ ਸਾਰੀ ਉਮਰ ਕੁਮਾਰਗ ਨਾਲ ਜੁੜਿਆ ਰਹਿੰਦਾ ਹੈ, ਉਸ ਨੂੰ ਅਸਲੀ ਠਾਰ ਕਿਸੇ ਜਗ੍ਹਾ ਪਰ ਵੀ ਨਹੀਂ ਮਿਲਦੀ। ਸੋਚਾਂ ਕਰਕੇ ਪਿਆ ਹੋਇਆ ਦੁਨੀਆ ਦੀ ਬਾਜੀ ਹਾਰ ਜਾਂਦਾ ਹੈ। ਵਾਲਮੀਕ ਨਿਰੰਕਾਰ ਜੀ ਜਿਸ ਨੂੰ ਨਾਮ ਸ਼ਬਦ ਦੀ ਰੀਤ ਸ਼ੁਰੂ ਕੀਤੀ। ਵਾਲਮੀਕ ਨਿਰੰਕਾਰ ਜੀ ਨੇ ਇਸ ਮਾਤ ਲੋਕ ਦੀ ਧਰਤੀ ਤੇ ਪ੍ਰਗਟ ਹੋ ਕੇ ਸ਼੍ਰੀ ਰਮਾਇਣ ਸਾਹਿਬ ਦੀ ਰਚਨਾ ਕੀਤੀ। ਉਸ ਤੋਂ ਪਹਿਲਾਂ ਦੁਨੀਆ ਵਿੱਚ ਕਿਸੇ ਨੂੰ ਕੋਈ ਰੰਗ ਢੰਗ ਨਹੀਂ ਸੀ ਕਿਸ ਤਰ੍ਹਾਂ ਨਾਮ ਜਪਣਾ ਹੈ। ਜਦੋਂ ਕੋਈ ਗੁਰਬਾਣੀ ਨਹੀਂ ਸੀ ਤੇ ਗੁਰਬਾਣੀ ਤੋਂ ਬਿਨਾਂ ਇਹ ਮਾਨਸ ਜੀਵ ਅਧੂਰਾ ਹੈ।
ਗਿਆਨ ਵਿਹੂਣੀ ਦੁਨੀਆ ਗੁਰਬਾਣੀ ਤੋਂ ਬਿਨਾਂ ਢੋਰਾਂ ਵਾਂਗਰ ਆਪਣਾ ਜੀਵਨ ਬਤੀਤ ਕਰ ਰਹੀ ਸੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਵਿਕਾਰਾਂ ਤੋਂ ਬਚਣ ਦਾ ਕਿਸੇ ਨੂੰ ਕੋਈ ਤਰੀਕਾ ਨਹੀਂ ਸੀ। ਨਾ ਕੋਈ ਸ਼ਬਦ, ਨਾ ਕੋਈ ਨਾਮ, ਨਾ ਕੋਈ ਕਵਿਤਾ, ਕਵੀਸ਼ਰੀ, ਸ਼ਬਦ ਸੁਰਤ ਦੀ ਰਾਸ, ਨਾ ਕੋਈ ਰਾਗ, ਨਾ ਕੋਈ ਸਾਜ਼, ਗਿਆਨ ਧਿਆਨ ਤੋਂ ਬਿਨਾਂ ਦੁਨੀਆ ਸਾਫ਼ ਅੰਧਲੀ ਸੀ। ਸ਼ਲੋਕ। ਨਾ ਸੀ ਕਿਸੇ ਨੂੰ ਸਾਰ ਪਰਮਾਤਮਾ ਦੀ, ਨਾ ਸੀ ਹੋਮ ਦੇ ਰਾਗ ਮਲਾਰ ਏਤੇ। ਸੁੰਨਸਾਨ ਸੀ ਚਾਰ ਚੁਫੇਰ ਛਾਈ, ਰੰਗ ਢੰਗ ਨਾ ਰਾਮ ਪ੍ਰਚਾਰ ਏਤੇ। ਇਲਮ ਉਲਮ ਨਾ ਸੀ ਕਲਾਕਾਰ ਕੋਈ, ਸਾਜ਼ ਬਾਜ਼ ਨਾ ਸੁਣੇ ਧੁਨਕਾਰ ਏਥੇ। ਡੁੱਬਦਾ ਦੇਖ ਜਹਾਨ ਗਿਆਨ ਬਾਝੋਂ, ਚੱਲ ਆ ਗਿਆ ਸੀ ਨਿਰੰਕਾਰ ਏਥੇ। ਆ ਕੇ ਕੋਟੀ ਉਸਾਰ ਤੇ ਵਿਦਿਆ ਦੇ, ਜੀਵ ਡੁੱਬਦੇ ਲੈ ਉਬਾਰ ਏਥੇ। ਗਿੱਲ ਦਾਸ ਗਿਆਨ ਵਿਹੂਣਿਆਂ ਨੂੰ, ਰੱਬ ਬਖਸ਼ ਤੇ ਨਾਮ ਭੰਡਾਰ ਏਥੇ। ਗਿੱਲ ਦਾਸ ਗਿਆਨ ਵਿਹੂਣਿਆਂ ਨੂੰ, ਰੱਬ ਬਖਸ਼ ਤੇ ਨਾਮ ਭੰਡਾਰ ਏਥੇ। ਪਾਰਬਤੀ ਜੀ ਨੇ ਰਿਖੀ ਭਾਰਦਵਾਜ ਜੀ ਨੂੰ ਆਪਣੇ ਬ੍ਰਹਮ ਗਿਆਨ ਦੇ ਰਾਹੀਂ ਕੁਦਰਤ ਦੀ ਪੂਰੀ ਵਾਸਤਵਿਕਤਾ ਸੁਣਾਈ। ਪਰ ਰਿਖੀ ਭਾਰਦਵਾਜ ਜੀ ਦੇ ਮਨ ਵਿੱਚੋਂ ਗੁਰੂ ਧਾਰਨਾ ਕਰਨ ਵਾਲੀ ਸ਼ੰਕਾ ਦੂਰ ਨਾ ਹੋਈ। ਪਾਰਬਤੀ ਜੀ ਨੇ ਭਾਰਦਵਾਜ ਜੀ ਨੂੰ ਬੜਾ ਉਦਾਸ ਹੋਇਆ ਦੇਖ ਕੇ ਆਪਣੀ ਉਂਗਲ ਵਿੱਚੋਂ ਛੱਲਾ ਲਾਹ ਕੇ ਉਸ ਨੂੰ ਦੇ ਦਿੱਤਾ। ਉਸ ਛੱਲੇ ਦੀ ਲੀਲਾ ਰਿਖੀ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਦੱਸਦੀ ਹੈ ਕਿ ਭਾਰਦਵਾਜ, ਇਹ ਛੱਲਾ ਬੜਾ ਗੁਣਕਾਰ ਹੈ। ਤੈਨੂੰ ਪਰਮਾਤਮਾ ਦਾ ਪੂਰਾ ਉਪਾਸਕ ਜਾਣ ਕੇ ਦਿੱਤਾ ਹੈ। ਇਸ ਮੁੰਦੜੇ ਨੂੰ ਰੇਤਾ ਨਾਲ ਘਸਾ ਕੇ ਤੂੰ ਜੋ ਕੁਝ ਵੀ ਇਸ ਮੁੰਦੜੇ ਨੂੰ ਕਹੇਗਾ, ਮੁੰਦੜਾ ਤੇਰੇ ਵਾਸਤੇ ਸੋ ਕੁਝ ਹੀ ਕਰੇਗਾ।
ਇਸ ਮੁੰਦੜੇ ਨਾਲ ਜਿੱਥੇ ਤੇਰੀ ਰੂਹ ਕਰੇ ਤੂੰ ਉੱਡ ਕੇ ਜਾ ਸਕਦਾ ਹੈ। ਇਹ ਮੁੰਦੜਾ ਤੇਰੀ ਹਰੇਕ ਮੁਸ਼ਕਲ ਨੂੰ ਦੂਰ ਕਰੇਗਾ। ਇਸ ਨੂੰ ਆਪਣੇ ਪਾਸ ਸਾਂਭ ਕੇ ਰੱਖੀਂ। ਮੈਨੂੰ ਤੇਰੇ ਨਾਮ ਜਪਣ ਦਾ ਬਹੁਤ ਚਾਅ ਹੈ, ਇਸ ਕਰਕੇ ਮੁੰਦੜਾ ਤੈਨੂੰ ਦਿੱਤਾ ਹੈ। ਜਿਸ ਵਕਤ ਰਿਖੀ ਭਾਰਦਵਾਜ ਜੀ ਨੂੰ ਮਾਂ ਪਾਰਬਤੀ ਜੀ ਕੋਲੋਂ ਨੂਰੀ ਮੁੰਦੜਾ ਮਿਲ ਗਿਆ, ਭਾਰਦਵਾਜ ਜੀ ਨੂੰ ਬਹੁਤ ਵੱਡੀ ਖੁਸ਼ੀ ਹੋ ਗਈ। ਉਸ ਮੁੰਦੜੇ ਨੂੰ ਭਾਰਦਵਾਜ ਜੀ ਨੇ ਕਈ ਵਾਰ ਆਪਣੇ ਮਸਤਕ ਨੂੰ ਲਾਇਆ ਤੇ ਪਾਰਬਤੀ ਜੀ ਦਾ ਬੜਾ ਧੰਨਵਾਦ ਕਰਕੇ ਆਪਣੀ ਉਂਗਲ ਵਿੱਚ ਪਾ ਲਿਆ। ਭਾਰਦਵਾਜ ਜੀ ਨੂੰ ਇਸ ਗੱਲ ਦੀ ਵੱਡੀ ਖੁਸ਼ੀ ਹੋ ਗਈ ਕਿ ਇਹ ਮੁੰਦੜਾ ਮੇਰੀ ਬਹੁਤ ਮਦਦ ਕਰੇਗਾ। ਪਾਰਬਤੀ ਜੀ ਨੇ ਭਾਰਦਵਾਜ ਜੀ ਨੂੰ ਇਹ ਵੀ ਦੱਸ ਦਿੱਤਾ ਕਿ ਜਿਸ ਪ੍ਰੀਤਮ ਨੂੰ ਤੂੰ ਜੰਗਲਾਂ ਵਿੱਚ ਢੂੰਡਦਾ ਫਿਰਦਾ ਹੈ, ਇਹ ਮੁੰਦੜਾ ਉਸਦਾ ਹੈ। ਜਿਸ ਆਦਮੀ ਪਾਸ ਮੁੰਦੜਾ ਹੋਵੇ, ਉਸ ਆਦਮੀ ਨੂੰ ਪ੍ਰਮਾਤਮਾ ਦਾ ਦਰਸ਼ਨ ਜ਼ਰੂਰ ਹੋ ਜਾਂਦਾ ਹੈ। ਜਿਸ ਕੋਲੇ ਮੁੰਦੜਾ ਹੋਵੇ, ਉਸ ਨੂੰ ਕੋਈ ਮਾਰ ਨਹੀਂ ਸਕਦਾ। ਜੇ ਕਦੇ ਲੰਮਾ ਸਫ਼ਰ ਕਰਨਾ ਹੋਵੇ ਤਾਂ ਇਸ ਮੁੰਦੜੇ ਨਾਲ ਪੰਛੀ ਵਾਂਗਰ ਉੱਡ ਜਾਈਦਾ ਹੈ। ਜਿਸ ਦੇ ਪਾਸ ਇਹ ਮੁੰਦੜਾ ਹੋਵੇ, ਰੋਗ ਸੋਗ ਦੁੱਖ ਦਰਦ ਉਸ ਆਦਮੀ ਦੇ ਨੇੜੇ ਨਹੀਂ ਆਉਂਦੇ। ਇਸ ਮੁੰਦੜੇ ਨਾਲ ਇਨਸਾਨ ਖੰਡਾਂ ਬ੍ਰਹਿਮੰਡਾਂ ਵਿੱਚ ਜਾ ਸਕਦਾ ਹੈ। ਜਿਸ ਪਾਸ ਮੁੰਦੜਾ ਹੋਵੇ, ਦੁਸ਼ਟ ਦਮਨ ਉਸ ਦਾ ਸੰਗ ਨਹੀਂ ਕਰਦੀ। ਇਹ ਮੁੰਦੜਾ ਅਕਾਲ ਪੁਰਖ ਜੀ ਦਾ ਹੈ। ਭਾਰਦਵਾਜ ਜੀ ਆਪਣੇ ਮਨ ਵਿੱਚ ਵਿਚਾਰ ਕਰਦਾ ਹੈ ਕਿ ਜਿਸ ਭਗਵੰਤ ਜੀ ਨੂੰ ਮੈਂ ਢੂੰਡਦਾ ਫਿਰਦਾ ਹਾਂ, ਇਹ ਮੁੰਦੜਾ ਉਸਦਾ ਹੈ। ਇਹ ਉਸਦਾ ਮੁੰਦੜਾ ਪਾਰਬਤੀ ਜੀ ਕੋਲ ਕਿਵੇਂ ਆਇਆ ਹੋਵੇਗਾ? ਇੱਥੇ ਭਾਰਦਵਾਜ ਜੀ ਦੇ ਮਨ ਵਿੱਚ ਇਹ ਸੋਚ ਆਈ ਕਿ ਵਾਲਮੀਕ ਨਿਰੰਕਾਰ ਜੀ ਇਹਨਾਂ ਨੂੰ ਕਦੇ ਮਿਲਿਆ ਹੋਵੇਗਾ।
ਮੈਂ ਉਸ ਦੀ ਭਗਤੀ ਕਰਦਾ ਕਰਦਾ ਹਾਰ ਗਿਆ ਹਾਂ, ਮੈਨੂੰ ਕਿਉਂ ਨਹੀਂ ਮਿਲਿਆ? ਰਿਖੀ ਜੀ ਆਪਣਾ ਮਨ ਇਸ ਤਰ੍ਹਾਂ ਖੜਾ ਕਰਦੇ ਹਨ ਕਿ ਜਿਸ ਤਰ੍ਹਾਂ ਮੈਨੂੰ ਉਸ ਕਰਤਾ ਜੀ ਦਾ ਮੁੰਦੜਾ ਮਿਲ ਗਿਆ, ਇਸ ਤਰ੍ਹਾਂ ਉਹ ਵੀ ਮੈਨੂੰ ਮਿਲ ਜਾਵੇਗਾ। ਧੰਨ ਮੇਰੇ ਭਾਗ ਹਨ ਜਿਸ ਨੂੰ ਨਿਰੰਕਾਰ ਜੀ ਦਾ ਮੁੰਦੜਾ ਨਸੀਬ ਹੋਇਆ। ਮਾਤਾ ਪਾਰਬਤੀ ਜੀ ਨੇ ਮੇਰੇ ਨਾਲ ਬਹੁਤ ਵੱਡਾ ਉਪਕਾਰ ਕੀਤਾ ਹੈ, ਜਿਸ ਨੂੰ ਮੈਂ ਕਦੇ ਭੁੱਲ ਨਹੀਂ ਸਕਦਾ। ਇਹ ਮੁੰਦੜਾ ਬਹੁਤ ਵੱਡੀ ਕੀਮਤ ਵਾਲਾ ਹੈ। ਇਸ ਮੁੰਦੜੇ ਦੀ ਕੀਮਤ ਕਿਹੜਾ ਤਾਰ ਸਕਦਾ ਹੈ? ਇਸ ਮੁੰਦੜੇ ਦੀ ਕੀਮਤ ਉਹੀ ਤਾਰ ਸਕਦਾ ਜਿਸ ਕੋਲੋਂ ਇਹ ਮੁੰਦੜਾ ਪਾਰਵਤੀ ਨੂੰ ਪ੍ਰਾਪਤ ਹੋਇਆ। ਭਾਰਦਵਾਜ ਜੀ ਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਮੁੰਦੜਾ ਪਾਰਵਤੀ ਨੇ ਮੈਨੂੰ ਮਹਾਨ ਭਗਤ ਜਾਣ ਕੇ ਦਿੱਤਾ ਹੈ। ਮੈਨੂੰ ਇਸ ਗੱਲ ਦਾ ਪੱਕਾ ਸਬੂਤ ਹੈ ਕਿ ਮੇਰੀ ਭਗਤੀ ਕਿਸੇ ਉੱਚੇ ਦਰਜੇ ਉੱਪਰ ਪੁੱਜੀ ਹੋਈ ਹੈ। ਜੇ ਮੈਂ ਕਠਨ ਤੋਂ ਕਠਨ ਤਪ ਨਾ ਕਰਦਾ ਤਾਂ ਜਗਤ ਮਾਤਾ ਪਾਰਵਤੀ ਜੀ ਨੇ ਮੈਨੂੰ ਇਹ ਮੁੰਦੜਾ ਨਹੀਂ ਦੇਣਾ ਸੀ। ਰਿਖੀ ਭਾਰਦਵਾਜ ਜੀ ਆਪਣੇ ਮਨ ਅੰਦਰ ਇਸ ਤਰ੍ਹਾਂ ਵਿਚਾਰ ਪ੍ਰਗਟ ਕਰਦੇ ਹਨ ਕਿ ਜਦੋਂ ਮੈਨੂੰ ਉਸ ਅਕਾਲ ਮੂਰਤ ਦਾ ਮੁੰਦੜਾ ਮਿਲ ਗਿਆ ਹੈ, ਕਿਸੇ ਦਿਨ ਜਿਸ ਦਾ ਮੁੰਦੜਾ ਹੈ ਉਹ ਵੀ ਮੈਨੂੰ ਮਿਲ ਜਾਵੇਗਾ। ਮਾਤਾ ਪਾਰਵਤੀ ਨੇ ਰਿਖੀ ਭਾਰਦਵਾਜ ਜੀ ਨੂੰ ਇਹ ਵੀ ਕਿਹਾ ਸੀ ਕਿ ਸ਼ਿਵ ਜੀ ਦੀ ਗੱਲ ਪਰ ਪੱਕਾ ਭਰੋਸਾ ਰੱਖੀਂ, ਵਾਲਮੀਕ ਮਹਾਰਾਜ ਤੈਨੂੰ ਜ਼ਰੂਰ ਮਿਲੇਗਾ। ਉਹ ਨਿਰੰਕਾਰ ਜੀ ਮਹਾਰਾਜ ਜਲ ਥਲ ਵਿੱਚ ਰਮੇ ਹੋਏ ਹਨ। ਸਗਲ ਸ੍ਰਿਸ਼ਟਨਾਥ ਅਗਮ ਅਗੋਚਰ ਪਾਰ ਬ੍ਰਹਮ ਘਟ ਘਟ ਵਿੱਚ ਪ੍ਰਵੇਸ਼ ਹੈ। ਸਭ ਦੁਨੀਆ ਉਸ ਦੇ ਹੱਥ ਦੀ ਤਲੀ ਉੱਪਰ ਵਸਦੀ ਹੈ। ਕੋਈ ਜੀਵ ਉਸ ਤੋਂ ਦੂਰ ਨਹੀਂ। ਪੱਤ ਪੱਤ ਵਿੱਚ ਉਸ ਦਾ ਨੂਰ ਚਮਕ ਰਿਹਾ ਹੈ। ਉਹ ਕਰਤਾ ਧਰਤਾ ਜਰੇ ਜਰੇ ਉੱਪਰ ਪ੍ਰਕਾਸ਼ ਹੈ। ਉਹਦਾ ਸਾਰਿਆਂ ਜੀਵਾਂ ਵਿੱਚ ਨਿਵਾਸ ਹੈ। ਜੀਵ ਜੀਵ ਦੇ ਅੰਦਰ ਮੂਲ ਰਿਹਾ ਹੈ। ਚੰਦਾ ਤਾਰਿਆਂ ਵਿੱਚ ਵੀ ਉਸ ਦਾ ਪ੍ਰਕਾਸ਼ ਹੈ। ਦੁਨੀਆ ਵਿੱਚ ਐਸਾ ਕੋਈ ਰੰਗ ਢੰਗ ਨਹੀਂ ਜਿਸ ਵਿੱਚ ਉਹ ਨਾ ਹੋਵੇ। ਸਾਰਾ ਬ੍ਰਹਿਮੰਡ ਉਸ ਪ੍ਰੀਤਮ ਦੇ ਪਵਿੱਤਰ ਚਰਨਾਂ ਦੀ ਧੂੜ ਹੈ। ਉਹ ਸਾਸ ਸਾਸ ਵਿੱਚ ਆਪਣੀ ਜੋਤ ਰੱਖਦਾ ਹੈ। ਭਾਰਦਵਾਜ, ਉਸ ਦੇ ਹੁਕਮ ਤੋਂ ਬਾਹਰ ਕੁਝ ਨਹੀਂ, ਸਭ ਕੁਝ ਉਸ ਦੇ ਹੁਕਮ ਅੰਦਰ ਹੈ। ਜਰੇ ਜਰੇ ਨੂੰ ਉਸ ਦਾ ਪੂਰਾ ਪਿਆਰ ਮਿਲਦਾ ਹੈ। ਸ਼ਲੋਕ ਪਾਰਵਤੀ।
ਜੋ ਹਰਿ ਨਾਮ ਚਿਤਾਰ ਗਏ, ਸੋਈ ਜਨਮ ਸਵਾਰ ਗਏ। ਹਰ ਪਤ ਪਤ ਵਿੱਚ ਪ੍ਰਕਾਸ਼ ਹੈ, ਸਭ ਦੁਨੀਆ ਉਸ ਦੀ ਦਾਸ ਹੈ। ਕੋਈ ਜੀਵ ਨਾ ਉਸ ਤੋਂ ਦੂਰ ਹੈ, ਘਟ ਘਟ ਵਿੱਚ ਉਸ ਦਾ ਨੂਰ ਹੈ। ਉਹ ਸਭ ਜੀਵਾਂ ਦਾ ਪਾਲਕ ਹੈ, ਉਹ ਜਰੇ ਜਰੇ ਦਾ ਮਾਲਕ ਹੈ। ਜੋ ਉਸ ਦਾ ਨਾਮ ਵਿਸਾਰਦਾ, ਕੁੱਟ ਕੁੱਟ ਕੇ ਜਮਰਾ ਮਾਰਦਾ। ਜੋ ਜੀਭਾ ਨਾਮ ਅਲਾਪਦੀ, ਲੱਥ ਜਾਂਦੀ ਕਾਲਖ ਪਾਪ ਦੀ। ਗਿਲਦਾਸਾ ਨਾਮ ਧਿਆਈਏ, ਨਾ ਮੁੜ ਮੁੜ ਜਮ ਦਰ ਜਾਈਏ। ਗਿਲਦਾਸਾ ਨਾਮ ਧਿਆਈਏ, ਨਾ ਮੁੜ ਮੁੜ ਜਮ ਦਰ ਜਾਈਏ। ਪਾਰਬਤੀ ਜੀ ਦਾ ਬਚਨ ਹੈ ਕਿ ਹੇ ਭਾਰਦਵਾਜ, ਉਸ ਭਗਵੰਤ ਜੀ ਦੀ ਨਜ਼ਰ ਵਿੱਚ ਸਾਰੇ ਜੀਵ ਇੱਕ ਸਰੂਪ ਹਨ। ਉਹ ਸਦਾ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ। ਉਹ ਸਭ ਸੰਗ ਇੱਕੋ ਜਿਹੀ ਪ੍ਰੀਤ ਕਰਦਾ ਹੈ। ਉਹ ਸਰਬ ਕਲਾ ਸੰਪੂਰਨ ਜਗਤ ਕਾ ਸੁਆਮੀ ਹੈ। ਉਸ ਅੰਤਰਜਾਮੀ ਦੀ ਕਲਾ ਨੂੰ ਕੋਈ ਬੁੱਝ ਨਹੀਂ ਸਕਦਾ। ਜਿਹੜਾ ਉਸ ਨੂੰ ਨਾ ਜਪੇ, ਉਹ ਉਸ ਨਾਲ ਵੀ ਪ੍ਰੀਤ ਕਰਦਾ ਹੈ। ਇਸ ਤਰ੍ਹਾਂ ਉਹਦੀ ਲੀਲਾ ਕਰਕੇ ਉਸ ਨੂੰ ਸਰਬਲੋਕ ਬੇਅੰਤ ਕਹਿੰਦੇ ਹਨ, ਕਿਉਂਕਿ ਉਸ ਨਿਰੰਕਾਰ ਜੀ ਦਾ ਕੋਈ ਅੰਤ ਨਹੀਂ ਪਾ ਸਕਦਾ। ਉਸਦੇ ਜੀਵ ਸਾਰੇ ਹੀ ਸੁਧੋ ਹਨ, ਕੋਈ ਬੁੱਧੋ ਨਹੀਂ। ਉਸਦੀ ਰਚਾਈ ਹੋਈ ਰਚਨਾ ਸਭ ਪਵਿੱਤਰ ਹੈ, ਉੱਤਮ ਹੈ, ਸ੍ਰੇਸ਼ਟ ਹੈ। ਕੋਈ ਵੀ ਜੀਵ ਮਾੜਾ ਨਹੀਂ, ਸਭ ਚੰਗੇ ਹਨ। ਜਿਸ ਵਿੱਚ ਉਹ ਬਿਰਾਜ ਰਿਹਾ, ਉਹ ਜੀਵ ਮਾੜਾ ਕਿਸ ਤਰ੍ਹਾਂ ਹੋ ਸਕਦਾ ਹੈ? ਦੁਨੀਆ ਦੇ ਸਾਰੇ ਕਾਰ ਵਿਹਾਰ ਉਸ ਕਰਤਾ ਜੀ ਦੀ ਨਜ਼ਰ ਦੇ ਹੇਠ ਹਨ, ਉਸ ਤੋਂ ਕੁਝ ਛਿਪਿਆ ਨਹੀਂ। ਹਰ ਰੰਗ ਵਿੱਚ ਉਹ ਕੁਦਰਤ ਆਪਣਾ ਆਪ ਪ੍ਰਗਟ ਕਰਦੀ ਹੈ। ਜਗਤ ਮਾਤਾ ਪਾਰਬਤੀ ਜੀ ਨੇ ਰਿਖੀ ਭਾਰਦਵਾਜ ਜੀ ਨੂੰ ਭਰੋਸੇ ਬਖਸ਼ ਗੱਲਾਂ ਕਹੀਆਂ ਕਿ ਰਿਖੀ, ਸ਼ਿਵ ਜੀ ਤੇਰਾ ਗੁਰੂ ਬਣ ਸਕਦਾ ਹੈ, ਪਰ ਉਹ ਤੇਰਾ ਗੁਰੂ ਇਸ ਕਰਕੇ ਨਹੀਂ ਬਣਦਾ ਕਿ ਤੈਨੂੰ ਵਾਲਮੀਕ ਨਿਰੰਕਾਰ ਜੀ ਦਾ ਦਰਸ਼ਨ ਗੁਰੂ ਧਾਰਨ ਕੀਤੇ ਤੋਂ ਬਿਨਾਂ ਹੀ ਹੋਵੇਗਾ। ਉਹ ਭਗਵਾਨ ਜੀ ਤੇਰੀ ਕੀਤੀ ਹੋਈ ਭਗਤੀ ਦਾ ਫਲ ਤੈਨੂੰ ਇੱਥੇ ਆ ਕੇ ਦੇਣਗੇ। ਤੇਰੀ ਕੂਕ ਪੁਕਾਰ ਸੁਣ ਕੇ ਪਰਮਾਤਮਾ ਤੇਰੇ ਪ੍ਰੇਮ ਦੀਆਂ ਡੋਰਾਂ ਨਾਲ ਬੱਧਾ ਚੱਲ ਕੇ ਤੇਰੇ ਪਾਸ ਆਵੇਗਾ।
ਪਾਰਬਤੀ ਨਿਰੰਕਾਰ ਜੀ ਦੀਆਂ ਨਿਸ਼ਾਨੀਆਂ ਰਿਖੀ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਦੱਸਦੀ ਹੈ। ਮੁੱਛਾਂ ਕੰਨਾਂ ਤੱਕ, ਦਾੜ੍ਹਾ ਧੁੰਨੀ ਤੱਕ, ਬਾਹਾਂ ਗੋਡਿਆਂ ਤੱਕ, ਉਸ ਦੀਆਂ ਅੱਖਾਂ ਨਹੀਂ ਫਰਕਣਗੀਆਂ, ਉਸ ਦਾ ਨਾੜੂ ਨਹੀਂ ਹੋਵੇਗਾ। ਇੱਕੇ ਤਾਰ ਹੀ ਸਭ ਜੀਵਾਂ ਵੱਲ ਦੇਖੀ ਜਾਏਗਾ। ਕਮਰੀ ਅੱਖ, ਸਿੱਲ੍ਹੀ ਕਮਾਨ, ਸੁਨਹਿਰੀ ਕੇਸ ਸੋਨੇ ਦੀਆਂ ਤਾਰਾਂ ਵਾਂਗਰ ਦਮਕਣਗੇ। ਮੱਥਾ ਚੌੜਾ, ਗਰਦਨ ਲੰਮੀ, ਚਿਹਰਾ ਸੂਰਜ ਵਾਂਗ ਚਮਕੇਗਾ। ਗੋਲ ਪਿੰਜਣੀ, ਮਿਰਗ ਵਰਗੀ ਤੋਰ, ਨਕਸ਼ ਬਹੁਤ ਤਿੱਖੇ ਹਨ। ਬਦਨ ਬਦਾਮੀ ਚੀਕਣਾ, ਛਾਤੀ ਚੌੜੀ, ਸੱਜੇ ਹੱਥ ਦੀ ਤਲੀ ਉੱਪਰ ਚੰਦ ਵਾਂਗਰ ਚਮਕ ਪਵੇਗੀ। ਤਲੀ ਉੱਤੇ ਗੋਲ ਚੱਕਰ ਹੋਵੇਗਾ। ਪੈਰਾਂ ਵਿੱਚ ਪਦਮ, ਉਂਗਲਾਂ ਲੰਮੀਆਂ ਲੰਮੀਆਂ, ਉਂਗਲਾਂ ਸਭ ਇੱਕੋ ਜਿਹੀਆਂ ਹੋਣਗੀਆਂ, ਕੋਈ ਵੱਡੀ ਛੋਟੀ ਨਹੀਂ ਹੋਵੇਗੀ। ਦੰਦ ਕਲੀਆਂ ਵਾਂਗਰ ਚਿੱਟੇ ਚਿੱਟੇ ਹੋਣਗੇ। ਦੇਖਣ ਵਿੱਚ ਪੂਰਾ ਇਨਸਾਨ ਹੋਵੇਗਾ। ਛਾਲ ਮਾਰਨ ਦਾ ਬੜਾ ਸ਼ੌਕੀਨ ਹੋਵੇਗਾ। ਸਾਰੀ ਦੁਨੀਆ ਦੇ ਰਾਜੇ ਮਹਾਰਾਜੇ, ਬਲੀ ਬਲਵਾਨ, ਮਹਾਯੋਧੇ ਉਸ ਦੀ ਸ਼ਰਨੀ ਲੱਗ ਜਾਣਗੇ। ਸਾਰੇ ਅਵਤਾਰਾਂ, ਪੈਗੰਬਰਾਂ, ਰਿਖੀਆਂ, ਮੁਨੀਆਂ, ਭਗਤਾਂ, ਸੰਤਾਂ, ਮਹੰਤਾਂ, ਵੱਡੇ ਵੱਡੇ ਜੋਗੀਸ਼ਰਾਂ, ਮੁਨੀਸ਼ਰਾਂ, ਸੰਦਕਾਂ, ਬ੍ਰਹਮਦਕਾਂ, ਸਭਨਾਂ ਦਾ ਸਰਤਾਜ ਮਹਾਰਿਸ਼ੀ ਹੋਵੇਗਾ। ਉਸ ਨਿਰੰਕਾਰ ਜੀ ਦਾ ਨਾਮ ਪਹਿਲਾ ਰਤਨਾਗਰ ਹੋਵੇਗਾ। ਕਈ ਮਹਾਮੁਨੀ ਉਸ ਨੂੰ ਰਤਨ, ਰਤਨਾਗੀ, ਰਤਨਾਗਰ ਨਾਮ ਨਾਲ ਸਤਿਕਾਰਨਗੇ। ਦੂਸਰਾ ਨਾਮ ਉਸ ਕਰਤਾ ਜੀ ਦਾ ਵਾਲਮੀਕ ਜੀ ਹੋਵੇਗਾ, ਜੋ ਨਾਮ ਤੈਨੂੰ ਮਿਰਗ ਨੇ ਦਿੱਤਾ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅਗਮ ਅਗੋਚਰ ਆਰਤੀ। ਅਰਦਾਸ ਕਰਨ ਤੋਂ ਪਹਿਲਾਂ ਮੂਲ ਮੰਤਰ।